ਸਾਰਿਆਂ ਨੂੰ, ਹੋਪ ਸੋ ਸਾਰੇ ਜਾਣੇ ਵਧੀਆ ਹੋਵੋਗੇ। ਹਾਂਜੀ, ਤੇ ਅੱਜ ਆਪਾਂ ਕਟਿੰਗ ਕਰਨ ਲੱਗੇ ਹਾਂ ਪੈਂਟ plazo ਦੀ। ਪੈਂਟ plazo ਜਿਹੜਾ ਆਪਾਂ ਕਟਿੰਗ ਕਰਨ ਲੱਗੇ ਹਾਂ ਜੀ, 18 ਹਿੱਪ ਦਾ ਆਪਾਂ ਪੈਂਟ plazo cutting ਕਰਨ ਲੱਗੇ ਹਾਂ। ਅਗਰ ਕਸਟਮਰ ਦੀ ਮੇਜਰਮੈਂਟ 18 ਇੰਚ ਆ ਤੇ ਆਪਾਂ plazo ਕਿਸ ਤਰ੍ਹਾਂ ਕਟਿੰਗ ਕਰਨਾ ਹੈ, ਪੈਂਟ plazo cutting ਕਰ ਰਹੇ ਹਾਂ। ਠੀਕ ਹੈ ਜੀ। ਸਭ ਤੋਂ ਪਹਿਲਾਂ ਜਦੋਂ ਅਸੀਂ plazo ਦੀ ਕਟਿੰਗ ਕਰਨੀ ਆ, ਆਪਾਂ ਕੱਪੜਾ ਲੈ ਲਿਆ ਹੋਇਆ ਆ, ਕੱਪੜੇ ਨੂੰ ਅਸੀਂ 4 ਫੋਲਡ ਕਰ ਲਿਆ ਹੋਇਆ ਆ, ਚੈੱਕ ਕਰੋ ਜੀ। ਠੀਕ ਹੈ ਜੀ, ਕੱਪੜੇ ਨੂੰ ਆਪਾਂ 4 ਫੋਲਡ ਕਰ ਲਿਆ ਹੋਇਆ ਆ। 4 ਫੋਲਡ ਕਰਨ ਤੋਂ ਬਾਅਦ ਜਦੋਂ ਵੀ ਅਸੀਂ ਪੈਂਟ plazo ਦੀ ਕਟਿੰਗ ਕਰਨੀ ਆ, ਸਭ ਤੋਂ ਪਹਿਲਾਂ ਅਸੀਂ ਇਸ ਸਾਈਡ ਤੋਂ ਇੱਕ ਸਾਈਡ ਤੋਂ 1-1 ਇੰਚ ਦੀ ਮਾਰਕਿੰਗ ਕਰ ਲੈਣੀ ਹੈ ਜੀ। ਸਭ ਤੋਂ ਪਹਿਲਾਂ ਆਪਾਂ ਇਹ ਵਾਲੀ 1 ਇੰਚ ਵਾਲੀ ਮਾਰਕਿੰਗ ਜਿਹੜੀ ਇਹ ਲਗਾ ਲਈ ਹੋਈ ਆ। ਇਸ ਤੋਂ ਬਾਅਦ ਅਸੀਂ ਲਗਾਣੀ ਆ ਜੀ ਉੱਪਰ ਮਾਰਕਿੰਗ 2 ਇੰਚ ਦੀ। ਜਿਹੜੀ ਅਸੀਂ ਇੱਥੇ 2 ਇੰਚ ਦੀ ਮਾਰਕਿੰਗ ਲਗਾਣੀ ਆ, ਇਹ ਸਾਡਾ ਜਿਸ ਤਰ੍ਹਾਂ ਅਸੀਂ ਬੈਕ ਵਾਲੇ ਪੱਲੇ ਦਾ ਆਸਣ ਵੱਡਾ ਰੱਖਣਾ ਆ ਤੇ ਅੱਗੇ ਵਾਲੇ ਦਾ ਆਸਣ ਛੋਟਾ ਹੁੰਦਾ ਸਾਡਾ, ਠੀਕ ਹੈ ਜੀ, ਅੱਗੇ ਵਾਲੇ ਪੱਲੇ ਦਾ, ਤਾਂ ਆਪਾਂ 2 ਇੰਚ ਦੀ ਮਾਰਕਿੰਗ ਕਰ ਲੈਣੀ ਹੈ ਇੱਥੋਂ। 18 ਇੰਚ ਦੇ ਹਿਸਾਬ ਨਾਲ ਆਪਾਂ plazo cutting ਕਰ ਰਹੇ ਹਾਂ, ਠੀਕ ਹੈ ਜੀ, ਇਸ ਤਰ੍ਹਾਂ ਇਹ ਆਪਣੀ ਮਾਰਕਿੰਗ ਹੋ ਚੁੱਕੀ ਹੈ ਜੀ 2 ਇੰਚ ਦੀ। ਉਸ ਤੋਂ ਬਾਅਦ ਅਸੀਂ ਇੱਥੋਂ ਮਾਰਕਿੰਗ ਕਰਨੀ ਹੈ ਜੀ 2.25 ਇੰਚ ਦੀ, ਬੈਲਟ ਦੀ ਮਾਰਕਿੰਗ ਹੋਏਗੀ ਜੀ ਇਹ 2.25 ਇੰਚ ਦੀ, ਇਸ ਤਰ੍ਹਾਂ, ਠੀਕ ਹੈ ਜੀ। ਮਾਰਕਿੰਗ ਕਰ ਲਈ ਹੋਈ ਹੈ 2.25 ਇੰਚ ਤੇ। ਇਸ ਤੋਂ ਬਾਅਦ ਅਸੀਂ plazo ਕਿਸ ਤਰ੍ਹਾਂ ਰੱਖਣਾ ਆ, ਆਪਾਂ ਨੂੰ ਸਭ ਤੋਂ ਜ਼ਿਆਦਾ ਕਨਫਿਊਜ਼ਨ ਹੁੰਦੀ ਹੈ ਕਿ ਅਸੀਂ ਹਿੱਪ ਦੇ ਹਿਸਾਬ ਨਾਲ ਕਿਸ ਤਰ੍ਹਾਂ plazo cutting ਕਰ ਸਕਦੇ ਹਾਂ। ਠੀਕ ਹੈ ਜੀ, ਕਸਟਮਰ ਦੀ ਹਿੱਪ ਹੈਗੀ ਹੈ ਜੀ 18 ਇੰਚ ਤੇ ਲੰਬਾਈ ਹੈਗੀ ਹੈ ਜੀ 33.5 ਇੰਚ ਦੀ। ਤਾਂ ਆਪਾਂ ਸਭ ਤੋਂ ਪਹਿਲਾਂ ਹਿੱਪ, ਜਿੱਦਾਂ ਆਪਣੀ 18 ਇੰਚ ਕਸਟਮਰ ਦੀ ਹਿੱਪ ਹੈ ਤੇ ਅਸੀਂ 18 ਦਾ ਹਾਫ ਕਰ ਲੈਣਾ। 18 ਦਾ ਹਾਫ ਹੋ ਗਿਆ ਜੀ 9 ਇੰਚ, ਠੀਕ ਹੈ ਜੀ, ਤੇ 9 ਦੇ ਵਿੱਚ ਅਸੀਂ 1 ਪਲੱਸ ਕਰਨਾ ਹਿੱਪ 'ਚ, ਯਾਨੀ ਕਿ 10 ਇੰਚ। 10 ਇੰਚ ਤੇ ਅਸੀਂ ਮਾਰਕਿੰਗ ਕਰ ਲੈਣੀ ਹੈ ਜੀ ਇੱਥੋਂ। 10 ਇੰਚ ਤੇ ਮਾਰਕਿੰਗ ਕਰਨ ਤੋਂ ਬਾਅਦ ਹੁਣ ਅਸੀਂ ਲਗਾਵਾਂਗੇ ਜੀ ਆਸਨ ਦੀ ਮਾਰਕਿੰਗ। ਆਸਨ ਦੀ ਮਾਰਕਿੰਗ ਦੇ ਲਈ ਜੀ ਜਿਸ ਤਰ੍ਹਾਂ ਆਪਣੀ 18 ਇੰਚ ਹਿੱਪ ਹੈ ਤੇ ਆਪਾਂ ਆਸਨ ਦੇ ਵਿੱਚ 2 ਇੰਚ ਪਲੱਸ ਕਰਾਂਗੇ, ਠੀਕ ਹੈ ਜੀ, ਯਾਨੀ ਕਿ 11 ਇੰਚ। 11 ਇੰਚ ਤੇ ਆਪਾਂ ਮਾਰਕਿੰਗ ਕਰਾਂਗੇ ਦੋਨੋਂ ਸਾਈਡ ਇਸ ਤਰ੍ਹਾਂ, ਠੀਕ ਹੈ ਜੀ। ਤੇ ਇੱਥੋਂ ਵੀ ਆਪਾਂ ਮਾਰਕਿੰਗ ਕਰ ਲਾਂਗੇ ਜੀ 10 ਇੰਚ ਦੀ, ਇਸ ਤਰ੍ਹਾਂ। ਹਾਂਜੀ, ਤੇ ਇਹ ਸਾਡੀ ਮਾਰਕਿੰਗ ਹੋ ਚੁੱਕੀ ਆ ਹਿੱਪ ਦੀ ਔਰ ਇਹ ਹੋ ਚੁੱਕੀ ਆ ਆਸਨ ਦੀ। ਉਸ ਤੋਂ ਬਾਅਦ ਜਿਹੜੀ ਆਪਾਂ ਇੱਥੋਂ ਆਸਨ ਦੀ ਗੁਲਾਈ ਪਾਣੀ ਆ ਜੀ 1.5 ਇੰਚ ਦੀ। ਅਗਰ ਕਸਟਮਰ ਦੀ ਹਿੱਪ ਦੀ ਫਿਟਿੰਗ ਥੋੜੀ ਜ਼ਿਆਦਾ ਹੋਏਗੀ ਤੇ ਫਿਰ ਆਪਾਂ ਇਹਨੂੰ 2 ਕਰ ਸਕਦੇ ਹਾਂ। ਅਗਰ 24-25 ਤੱਕ ਹੈਗੀ ਫਿਰ ਆਪਾਂ ਇਹ ਵਾਲੀ ਗੁਲਾਈ 2.5 ਇੰਚ ਤੇ ਕਰ ਸਕਦੇ ਹਾਂ। ਇੱਥੋਂ ਹੁਣ ਆਪਾਂ ਇਹਨੂੰ ਰਾਊਂਡ ਸ਼ੇਪ ਦੇ ਦਾਂਗੇ, ਠੀਕ ਹੈ ਜੀ, ਇਸ ਤਰ੍ਹਾਂ ਰਾਊਂਡ ਸ਼ੇਪ ਆਪਾਂ ਦੇਤੀ ਹੋਈ ਆ। ਇਸ ਤੋਂ ਬਾਅਦ ਆਪਾਂ ਲਗਾਵਾਂਗੇ ਜੀ ਕਸਟਮਰ ਦੀ ਲੈਂਥ ਦੀ ਮਾਰਕਿੰਗ। ਕਸਟਮਰ ਦੀ plazo ਦੀ ਲੈਂਥ ਹੈ ਜੀ 33.5 ਇੰਚ। ਇੱਥੇ ਅਸੀਂ 33.5 ਇੰਚ ਤੇ ਮਾਰਕਿੰਗ ਕਰ ਦਾਂਗੇ, ਚੈੱਕ ਕਰਿਓ।
ਇਸ ਤਰ੍ਹਾਂ, ਠੀਕ ਹੈ ਜੀ। ਸਭ ਤੋਂ ਵੱਡੀ ਆਪਾਂ ਨੂੰ ਪ੍ਰੋਬਲਮ ਆਉਂਦੀ ਹੈ ਕਿ ਅਸੀਂ ਪੈਂਟ ਪਲਾਜੋ ਦਾ ਪੌਂਚੇ ਦੀ ਮਾਰਕਿੰਗ ਕਿਸ ਤਰ੍ਹਾਂ ਕਰਨੀ ਆ। ਜਿਸ ਤਰ੍ਹਾਂ ਆਪਾਂ ਇੱਥੇ ਲੈਂਥ ਦੀ ਮਾਰਕਿੰਗ ਕਰਤੀ ਆ, ਇੱਥੋਂ ਆਪਾਂ ਜਿੰਨੀ ਆਪਣੀ ਆਪਾਂ ਇਹ ਵਾਲੀ ਮਾਰਕਿੰਗ ਲਿੱਤੀ ਆ ਹਿੱਪ ਦੀ, ਠੀਕ ਹੈ ਜੀ, ਸੇਮ ਓਨੀ ਮਾਰਕਿੰਗ ਇੱਥੇ ਕਰਨੀ ਆ, ਯਾਨੀ ਕਿ 10 ਇੰਚ ਦੀ। ਹਾਂਜੀ, ਇਹ ਅਸੀਂ 10 ਇੰਚ ਦੀ ਮਾਰਕਿੰਗ ਕਰ ਲਈ ਹੋਈ ਆ। ਕਸਟਮਰ ਦੇ ਪਲਾਜੋ ਦਾ ਜਿਹੜਾ ਪੌਂਚਾ ਅਸੀਂ ਰੱਖਣਾ ਜੀ 6.5 ਇੰਚ। ਤੇ ਸਭ ਤੋਂ ਪਹਿਲਾਂ ਅਸੀਂ ਜਿਹੜੀ ਮਾਰਕਿੰਗ ਕੀਤੀ ਹੋਈ ਆ, ਇਸ ਦਾ ਇੱਥੋਂ ਹਾਫ ਕਰ ਲੈਣਾ ਜੀ। 10 ਦਾ ਹਾਫ ਹੋ ਗਿਆ 5, 5 ਤੋਂ ਜੀ ਅਸੀਂ ਦੋਨੋਂ ਸਾਈਡ 3.25 3.5 ਇੰਚ ਦੀ ਮਾਰਕਿੰਗ ਕਰ ਲੈਣੀ ਆ, ਯਾਨੀ ਕਿ 6.5 ਪੌਂਚਾ ਹੋ ਗਿਆ, ਠੀਕ ਹੈ ਜੀ। ਇੱਧਰ ਤੋਂ 3.25 ਇੰਚ ਇੱਧਰ ਨੂੰ, 3.25 ਇੰਚ ਇੱਧਰ ਨੂੰ, 6.5 ਇੰਚ ਪੌਂਚਾ ਅਸੀਂ ਰੈਡੀ ਕਰਨਾ। ਇੱਥੋਂ ਅਸੀਂ ਟੇਢਾ ਇੰਚੀ ਟੇਪ ਰੱਖ ਕੇ ਇਹਦੇ ਨਾਲ ਮਿਲਾ ਦੇਣਾ ਜੀ ਇਸ ਤਰ੍ਹਾਂ, ਠੀਕ ਹੈ ਜੀ। ਇਸ ਸਾਈਡ ਤੋਂ ਅਸੀਂ ਕਰਵ ਸਕੇਲ ਨਾਲ ਆਪਾਂ ਪਲਾਜੋ ਨੂੰ ਸ਼ੇਪ ਦੇ ਦੇਣੀ ਹੈ ਇਸ ਤਰ੍ਹਾਂ। ਇਹ ਸਾਡਾ ਕਰਵ ਸਕੇਲ ਰੱਖਣਾ ਸੀ ਇਸ ਤਰ੍ਹਾਂ, ਤੇ ਆਪਾਂ ਇਹਨੂੰ ਸ਼ੇਪ ਦੇ ਦੇਣੀ ਹੈ ਪਲਾਜੋ ਦੀ ਇਸ ਤਰ੍ਹਾਂ ਜੀ। ਇਸ ਤੋਂ ਬਾਅਦ ਜਿਹੜਾ ਅਸੀਂ ਐਕਸਟਰਾ ਕੱਪੜਾ ਲੈਣਾ ਨੀਚੇ, ਉਹ ਲੈਣਾ ਜੀ ਅਸੀਂ 3 ਇੰਚ। ਇੱਥੋਂ ਆਪਾਂ 3 ਇੰਚ ਦੀ ਮਾਰਕਿੰਗ ਕਰ ਦਾਂਗੇ ਇਸ ਸਾਈਡ। ਇਹ ਸਾਡਾ ਐਕਸਟਰਾ ਫੋਲਡ ਦਾ ਹੀ ਆ ਜਾਏਗਾ ਕੱਪੜਾ। ਹਾਂਜੀ, ਤੇ ਸਾਡੀ ਪੈਂਟ ਪਲਾਜੋ ਦੀ ਮਾਰਕਿੰਗ ਜਿਹੜੀ ਆ ਹੋ ਚੁੱਕੀ ਆ। ਇਸ ਤੋਂ ਬਾਅਦ ਹੁਣ ਆਪਾਂ ਕਰਾਂਗੇ ਜੀ ਕਟਿੰਗ। ਜਦੋਂ ਅਸੀਂ ਪੈਂਟ ਪਲਾਜੋ ਦੀ ਕਟਿੰਗ ਕਰਾਂਗੇ, ਸਭ ਤੋਂ ਪਹਿਲਾਂ ਜਿਹੜਾ ਅਸੀਂ ਇਹ ਪੌਂਚੇ ਵਾਲੀ ਸਾਈਡ ਕੱਪੜਾ, ਪੌਂਚੇ ਵਾਲੀ ਸਾਈਡ ਸਾਡਾ ਐਕਸਟਰਾ ਕੱਪੜਾ ਬਚਿਆ ਹੋਇਆ ਆ, ਸਭ ਤੋਂ ਪਹਿਲਾਂ ਆਪਾਂ ਇਹ ਕਟਿੰਗ ਕਰਕੇ ਅਲੱਗ ਕਰਾਂਗੇ ਇਸ ਤਰ੍ਹਾਂ, ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਜਿਹੜੀ ਇਹ 1-1 ਇੰਚ ਵਾਲੀ ਮਾਰਕਿੰਗ ਅਸੀਂ ਕੀਤੀ ਹੋਈ ਆ, ਆਪਾਂ ਇਸ ਤੇ ਕਟਿੰਗ ਕਰਾਂਗੇ। ਹਾਫ ਹਾਫ ਇੰਚ ਕੱਪੜਾ ਛੱਡ ਕੇ ਬਾਕੀ ਜਿਹੜਾ ਉਹ ਕਟਿੰਗ ਕਰ ਦਾਂਗੇ। ਇਹ ਥੋੜੀ ਕਟਿੰਗ ਲੈ ਕੇ ਆਉਣੀ ਹੈ ਜੀ ਅਸੀਂ, ਜਿਹੜੀ ਸਾਡੀ ਇਹ ਵਾਲੀ ਮਾਰਕਿੰਗ ਕੀਤੀ ਹੋਈ ਆ, ਇਹ ਦੇਖੋ ਜਿਹੜੀ ਮਾਰਕਿੰਗ ਆਪਣੀ ਅੰਦਰ ਨੂੰ ਜਾ ਰਹੀ ਆ, ਇਹ ਵਾਲੀ ਮਾਰਕਿੰਗ ਅੰਦਰ ਨੂੰ ਕੀਤੀ ਹੋਈ ਆ, ਇਹਦੇ ਨਾਲ ਅੱਧਾ ਅੱਧਾ ਇੰਚ ਕੱਪੜਾ ਛੱਡ ਕੇ ਫਿਰ ਆਪਾਂ ਕਟਿੰਗ ਕਰਨੀ ਆ, ਠੀਕ ਹੈ ਜੀ। ਸਭ ਤੋਂ ਪਹਿਲਾਂ ਹੁਣ ਆਪਾਂ ਕਰਦੇ ਹਾਂ ਜੀ ਕਟਿੰਗ। ਪਹਿਲਾਂ ਅਸੀਂ 1 ਇੰਚ ਵਾਲੀ ਸਾਈਡ ਤੋਂ ਕਟਿੰਗ ਕਰਨੀ ਆ, ਹਾਂਜੀ, ਤੇ ਇਸ ਤਰ੍ਹਾਂ, ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਕਟਿੰਗ ਕਰਾਂਗੇ ਜੀ ਇਸ ਸਾਈਡ ਤੋਂ, ਆਸਣ ਵਾਲੀ ਸਾਈਡ ਤੋਂ। ਇਹ ਵਾਲੀ ਜਿਹੜੀ ਸਾਡੀ ਕਟਿੰਗ ਹੁੰਦੀ ਹੈ ਜੀ, ਆਪਾਂ 0.75 ਇੰਚ ਐਕਸਟਰਾ ਲੈਣਾ ਹੁੰਦਾ, ਇੱਥੋਂ ਆਪਾਂ 0.75 ਇੰਚ ਐਕਸਟਰਾ ਕੱਪੜਾ ਲਵਾਂਗੇ ਜਿਹੜੀ ਆਪਾਂ ਮਾਰਕਿੰਗ ਕੀਤੀ ਹੋਈ ਆ ਉਸ ਤੇ ਨੀਚੇ ਤੱਕ ਲਵਾਂਗੇ, ਮਾਰਜਨ ਲਈ ਐਕਸਟਰਾ ਕੱਪੜਾ ਲਵਾਂਗੇ, ਠੀਕ ਹੈ ਜੀ, 0.75 ਇੰਚ। ਹਾਂਜੀ, ਤੇ ਇਹ ਅਸੀਂ ਉੱਪਰ ਵਾਲੇ ਪੱਲੇ ਦੀ ਮਾਰਕਿੰਗ ਕਰ ਲਈ ਹੋਈ ਹੈ, ਜਿਹੜਾ ਆਪਾਂ ਮਾਰਕਿੰਗ ਤੋਂ ਐਕਸਟਰਾ ਕੱਪੜਾ ਲੈਣਾ ਸੀ, ਠੀਕ ਹੈ ਜੀ, ਉਸ ਦੀ। ਤੇ ਹੁਣ ਆਪਾਂ ਇਹਦੇ ਉੱਪਰ ਉੱਪਰ ਕਟਿੰਗ ਕਰਾਂਗੇ। ਇਹ ਆਪਣੇ ਉੱਪਰ ਵਾਲੇ ਦੋ ਪੱਲੇ ਕਟਿੰਗ ਹੋਣਗੇ। 0.75 ਇੰਚ ਜਿਹੜੀ ਅਸੀਂ ਮਾਰਕਿੰਗ ਕੀਤੀ ਹੋਈ ਹੈ ਜੀ, ਉਹਦੇ ਉੱਪਰ ਅਸੀਂ ਕਟਿੰਗ ਕਰਨੀ ਹੈ।
ਹਾਂਜੀ, ਤੇ ਇਸ ਤਰ੍ਹਾਂ ਇਹ ਵਾਲਾ ਕੱਪੜਾ ਹੁਣ ਆਪਾਂ ਚੱਕ ਦਿਆਂਗੇ। ਠੀਕ ਹੈ ਜੀ। ਇਸ ਤੋਂ ਬਾਅਦ ਜਿਹੜਾ ਹੁਣ ਇਹ ਸਾਡਾ ਨੀਚੇ ਵਾਲਾ ਕੱਪੜਾ ਆ, ਪੱਲਾ ਆ, ਇਹਨੂੰ ਪਹਿਲਾਂ ਅਸੀਂ ਇਹ ਵਾਲੀ ਮਾਰਕਿੰਗ ਤੋਂ ਹਾਫ ਇੰਚ ਐਕਸਟਰਾ ਲਿੱਤਾ ਸੀ, ਸੌਰੀ, ਇਹ ਵਾਲੀ ਮਾਰਕਿੰਗ ਤੋਂ ਪਹਿਲਾਂ ਅਸੀਂ ਇਹ ਵਾਲੀ ਮਾਰਕਿੰਗ ਤੋਂ ਪੌਣੇ ਇੰਚ ਐਕਸਟਰਾ ਲਿੱਤਾ ਸੀ। ਹੁਣ ਅਸੀਂ ਇਹ ਵਾਲੀ ਕਟਿੰਗ ਜਿਹੜੀ ਕੀਤੀ ਹੋਈ ਅਗਲੇ ਪੱਲੇ ਦੀ, ਉਸ ਤੋਂ 1 ਇੰਚ ਪੌਣੇ 1 ਇੰਚ ਐਕਸਟਰਾ ਮਾਰਕਿੰਗ ਕਰਨੀ ਹੈ ਇਸ ਤਰ੍ਹਾਂ। ਠੀਕ ਹੈ ਜੀ। ਪੂਰੇ ਨੀਚੇ ਤੱਕ ਆਪਾਂ ਮਾਰਕਿੰਗ ਕਰ ਲੈਣੀ ਹੈ ਇਹ। ਠੀਕ ਹੈ ਜੀ। ਹਾਂਜੀ, ਤੇ ਇਹ ਆਪਣੀ ਮਾਰਕਿੰਗ ਹੋ ਗਈ ਹੋਈ ਹੈ ਪਿੱਛੇ ਵਾਲੇ ਪੱਲੇ ਦੀ। ਹੁਣ ਆਪਾਂ ਕਰਾਂਗੇ ਕਟਿੰਗ। ਹਾਂਜੀ, ਤੇ ਇਹ ਆਪਣੀ ਕਟਿੰਗ ਹੋ ਗਈ ਹੋਈ ਆ। ਇਸ ਤੋਂ ਬਾਅਦ ਜਿਹੜਾ ਅਸੀਂ ਪਿੱਛੇ ਵਾਲਾ ਆਸਣ ਜਿਹੜਾ ਹੈਗਾ ਉਹ ਵੱਡਾ ਰੱਖਣਾ ਆ, ਉਹਦੇ ਲਈ ਜਿਹੜੀ ਅਸੀਂ ਇਹ ਵਾਲੀ ਮਾਰਕਿੰਗ ਕੀਤੀ ਹੋਈ ਆ ਉੱਪਰ ਤੋਂ, ਥੋੜਾ ਜਿਹਾ ਨੇੜੇ ਕਰਕੇ ਦਿਖਾਇਓ, ਜਿਹੜੀ ਆਪਾਂ ਇਹ ਵਾਲੀ ਮਾਰਕਿੰਗ ਕੀਤੀ ਹੋਈ ਆ 2 ਇੰਚ ਦੀ। ਠੀਕ ਹੈ ਜੀ। ਇੱਥੋਂ ਅਸੀਂ ਟੇਢਾ ਇੰਚੀ ਟੇਪ ਰੱਖਣਾ ਹੈ, ਇਸ ਤਰ੍ਹਾਂ ਪਿੱਛੇ ਵਾਲੇ ਪੱਲੇ ਤੱਕ ਰੱਖਣਾ ਆ ਟੇਢਾ ਇੰਚੀ ਟੇਪ। ਇਸ ਤਰ੍ਹਾਂ ਟੇਢਾ ਇੰਚੀ ਟੇਪ ਰੱਖ ਕੇ ਆਪਾਂ ਇੱਥੋਂ ਇਹਨੂੰ ਕਟਿੰਗ ਕਰ ਦੇਣਾ ਹੈ ਇਸ ਤਰ੍ਹਾਂ। ਇਸ ਤਰ੍ਹਾਂ ਕਟਿੰਗ ਕਰਨ ਤੋਂ ਬਾਅਦ ਜਿਹੜਾ ਸਾਡਾ ਇਹ ਉੱਪਰ ਵਾਲਾ ਪੱਲਾ ਆ, ਇਹਨੂੰ ਆਪਾਂ ਬੈਲਟ ਵਾਲੀ ਮਾਰਕਿੰਗ ਹੈ ਜਿਹੜੀ, ਉਸ ਤੋਂ ਕਟਿੰਗ ਕਰਕੇ ਸਿੱਧਾ ਕਰ ਦੇਣਾ ਬਿਲਕੁਲ ਇਸ ਤਰ੍ਹਾਂ। ਠੀਕ ਹੈ ਜੀ। ਇਹ ਸਾਡੀ ਪੈਂਟ ਪਲਾਜ਼ੋ ਦੀ ਕਟਿੰਗ ਜਿਹੜੀ ਆ ਹੋ ਚੁੱਕੀ ਆ। ਹਾਂਜੀ, ਤੇ ਉਸ ਤੋਂ ਬਾਅਦ ਜਿਹੜੇ ਆਪਾਂ ਇਹ ਕਟਿੰਗ ਕੀਤੀ ਹੋਈ ਹੈ, ਇੱਥੋਂ ਆਪਾਂ ਕੱਟ ਲਗਾ ਦੇਣੀ ਆ, ਤਾਂ ਕਿ ਜਦੋਂ ਵੀ ਆਪਾਂ ਬੈਲਟ ਤੋਂ ਫੋਲਡ ਕਰੀਏ ਤੇ ਆਪਾਂ ਨੂੰ ਧਿਆਨ 'ਚ ਰਵੇ ਕਿ ਇੱਥੋਂ ਅਸੀਂ ਬੈਲਟ ਜਿਹੜੀ ਆ ਫੋਲਡ ਕਰਨੀ ਆ, ਕੱਪੜਾ ਸਾਡਾ ਅੱਗੇ ਪਿੱਛੇ ਨਾ ਹੋਵੇ। ਠੀਕ ਹੈ ਜੀ। ਸੇਮ ਹੀ ਅਸੀਂ ਇਸ ਸਾਈਡ ਤੋਂ ਵੀ ਕਟਿੰਗ ਕਰ ਲੈਣੀ ਆ, ਪੌਂਚੇ ਵਾਲੀ ਸਾਈਡ ਤੋਂ ਵੀ, ਜਿੱਥੋਂ ਆਪਾਂ ਫੋਲਡ ਕਰਨਾ ਹੈ ਨੀਚੇ ਤੋਂ ਪੌਂਚਾ, ਇਸ ਤਰ੍ਹਾਂ। ਠੀਕ ਹੈ ਜੀ। ਬਾਕੀ ਆਪਾਂ ਜਿਹੜੀ ਕਟਿੰਗ ਕੀਤੀ ਆ, 18 ਇੰਚ ਪਲਾਜ਼ੋ ਦੀ ਕਟਿੰਗ ਕੀਤੀ ਆ, ਬੈਲਟ ਵਾਲੇ ਪਲਾਜ਼ੋ ਦੀ ਕਟਿੰਗ ਕੀਤੀ ਹੈ ਜੀ ਆਪਾਂ ਇਹ। ਬਾਕੀ ਤੁਹਾਨੂੰ ਕਟਿੰਗ ਦੇ ਵਿੱਚ ਕੋਈ ਵੀ ਕਨਫਿਊਜ਼ਨ ਹੈ, ਤੁਸੀਂ ਮੈਨੂੰ ਕਮੈਂਟ ਜਾਂ ਮੈਸੇਜ ਕਰਕੇ ਪੁੱਛ ਸਕਦੇ ਹੋ। ਤੇ ਬਾਕੀ ਦੱਸਿਓ ਜਰੂਰ ਵੀਡੀਓ ਕਿੱਦਾਂ ਲੱਗੀ। ਅਗਰ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਹੀਂ ਭੁੱਲਣਾ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਕਿ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਤੁਹਾਨੂੰ ਰਿਸੀਵ ਹੋ ਜਾਏ। ਤੇ ਬਾਕੀ ਦੱਸਿਓ ਜਰੂਰ ਵੀਡੀਓ ਕਿੱਦਾਂ ਲੱਗੀ। Thank you so much.